ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਸਾਰੇ ਕੁਛ ਕੁ ਸਟਿਚਿੰਗ ਕੀਤੇ ਹੋਏ ਨੇ, ਕੁਛ ਕੁ ਵਿਦਆਊਟ ਸਟਿਚਿੰਗ ਕੀਤੇ ਹੋਏ ਨੇ। ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਜੋ ਵੀ ਤੁਹਾਨੂੰ ਕਲਰ ਪਸੰਦ ਹੈ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ, ਜਿਹਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਆਰ ਕੇ ਬੁਟੀਕ ਤੇ ਸਵੇਰੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜੋ ਵੀ ਮੇਰੀ ਭੈਣ ਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਜੀ, ਜਲਦੀ ਜਲਦੀ WhatsApp ਤੇ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਕਈ ਵਾਰ ਭੈਣਾਂ ਮੇਰੀਆਂ ਫੋਨ ਕਰਕੇ ਪੁੱਛਦੀਆਂ ਨੇ ਵੀ ਆਹ ਸੂਟ ਮਿਲ ਜੂਗਾ ਜਾਂ ਨਹੀਂ ਮਿਲ ਜੂਗਾ ਜੀ। ਜੇ ਤਾਂ ਅਸੀਂ ਦੇਖੋ ਲਵੇ ਹੁੰਦੇ ਹਾਂ ਤਾਂ ਤਾਂ ਫੋਨ ਚੱਕ ਲੈਂਦੇ ਹਾਂ। ਕਈ ਵਾਰ ਹੁਣ ਬਾਹਰ ਹਨਾ ਕੰਮ ਧੰਦਾ ਵੀ ਕਰਦੇ ਹੁੰਦੇ ਹਾਂ ਜਾਂ ਬਾਜ਼ਾਰ ਵਗ ਜਾਂਦੇ ਹਾਂ, ਉਦੋਂ ਦੋ ਦੋ ਤਿੰਨ ਤਿੰਨ ਫੋਨ ਨਾਲ ਨਹੀਂ ਲੈ ਕੇ ਜਾਏ ਜਾਂਦੇ, ਤੇ ਤੁਸੀਂ ਮੈਸੇਜ ਛੱਡ ਦਿਆ ਕਰੋ ਜੀ, ਅਸੀਂ ਜ਼ਰੂਰ ਤੁਹਾਡਾ ਰਿਪਲਾਈ ਦੇਵਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਸਟਿਚਿੰਗ ਕੀਤੇ ਹੋਏ ਸੂਟ ਦਿਖਾਵਾਂਗੇ। ਇਹ ਹੈਗਾ ਜੀ ਚਨੂਨ ਦੇ ਵਿੱਚ ਪ੍ਰਿੰਟ ਹੈ, ਤੁਸੀਂ ਪਹਿਲਾਂ ਕਾਫੀ ਦੇਖਿਆ ਹੋਊਗਾ। ਦੇਖੋ ਜੀ, ਇਸ ਤਰ੍ਹਾਂ ਦੀ ਇਹ ਰੈੱਡ ਚਨੂਨ ਦੇ ਵਿੱਚ ਤੁਹਾਨੂੰ ਸ਼ਰਟ ਮਿਲੇਗੀ ਜੀ। ਬਹੁਤ ਸੋਹਣੀ ਆਪਾਂ ਇਹਨੂੰ ਗੋਲਡਨ ਸਮੋਸਾ ਲੇਸ ਦਿੱਤੀ ਹੋਈ ਹੈ ਤੇ ਗਲੇ ਦਾ ਡਿਜ਼ਾਈਨ ਤੇ ਗਲੇ ਤੇ ਵੀ ਆਪਾਂ ਨੇ ਇਦਾਂ ਸਮੋਸਾ ਲੇਸ ਲਾ ਕੇ ਸੂਟ ਨੂੰ ਸਟਿਚਿੰਗ ਕੀਤੀ ਹੈ। ਇਹਦੇ ਨਾਲ ਆਪਾਂ ਨੇ ਜੋਹਾ ਸਿਲਕ ਦੀ ਰੱਖੀ ਹੈ ਜੀ ਆਫ ਵਾਈਟ ਸਲਵਾਰ ਤੇ ਔਰਗੈਂਜਾ ਲਾਈਨਿੰਗ ਦਾ ਆਪਾਂ ਨੇ ਇਹਦੇ ਵਿੱਚ ਜਿਹੜਾ ਦੁਪੱਟਾ ਰੱਖਿਆ। ਦੇਖੋ ਜੀ, ਇਹਨੂੰ ਦੁਪੱਟੇ ਨੂੰ ਆਪਾਂ ਆਫ ਵਾਈਟ ਸਲਵਾਰ ਨਾਲ ਦੀ ਜਿਹੜੀ ਹੈਗੀ ਆ ਫਿਨਿਸ਼ਿੰਗ ਦਿੱਤੀ ਹੋਈ ਆ। ਦੁਪੱਟੇ ਦੇ ਇਸ ਤਰ੍ਹਾਂ ਫੋਰ ਸਾਈਡ ਤੁਹਾਨੂੰ ਬਾਰਡਰ ਮਿਲੂਗਾ ਜੀ, ਦੇਖੋ, ਤੇ ਵਿਚਕਾਰੋਂ ਤੁਹਾਨੂੰ ਟਾਈ ਡਾਈ ਮਿਲੂਗੀ ਰੈੱਡ ਤੇ ਆਫ ਵਾਈਟ ਦੀ। ਲਓ ਜੀ, ਸਕਰੀਨਸ਼ਾਟ। ਜੇ ਤੁਹਾਨੂੰ ਐਵੇਂ ਦਾ ਸੂਟ ਚਾਹੀਦਾ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ, ਬਾਕੀ ਤੁਹਾਡੀ ਚੋਇਸ ਹੈ ਜਿਵੇਂ ਦਾ ਤੁਹਾਨੂੰ ਸੂਟ ਚਾਹੀਦਾ। ਦੇਖੋ ਜੀ, ਕਿੰਨੀ ਪਿਆਰੀ ਲੁੱਕ ਹੈ ਸੂਟ ਦੀ। ਲਓ ਸਕਰੀਨਸ਼ਾਟ ਜਲਦੀ ਜਲਦੀ। ਇਹਦੇ ਵਿੱਚ ਆਪਣੇ ਕੋਲ ਇਸ ਫੈਬਰਿਕ ਦੇ ਵਿੱਚ ਆਪਣੇ ਕੋਲ ਇੱਕ ਇਕੱਲਾ ਮੋਰ ਪੰਖੀ ਸ਼ਰਟ ਰਹੇਗੀ ਜੀ। ਬਾਕੀ ਤੁਸੀਂ ਮੈਨੂੰ ਮੈਸੇਜ ਕਰ ਦਿਓ ਵੀ ਤੁਸੀਂ ਸੇਮ ਸ਼ਰਟ ਲੈਣੀ ਹੈ ਜਾਂ ਕੋਈ ਹੋਰ ਕਲਰ ਲੈਣਾ। ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਆ ਗਿਆ ਜੀ ਜਾਰਜਟ ਦਾ ਪ੍ਰਿੰਟ। ਇਹ ਤੁਹਾਨੂੰ ਮਿਲ ਜੂਗਾ ਜੀ ਇਹਦੇ ਨਾਲ ਦਾ ਸੇਮ ਸੂਟ ਜੇ ਚਾਹੀਦਾ। ਦੇਖੋ ਜੀ, ਇਸ ਤਰ੍ਹਾਂ ਕਾਫੀ ਮਹਿਰੂਨ ਦਾ ਇਹਦਾ ਹੈਗਾ ਜੀ ਜਿਹੜਾ ਪ੍ਰਿੰਟ ਬਣਿਆ ਹੋਇਆ। ਲਓ ਜੀ, ਇਹਨੂੰ ਆਪਾਂ ਨੇ ਇਸ ਤਰ੍ਹਾਂ ਮਹਿਰੂਨ ਕਲਰ ਦੀ ਦਿੱਤੀ ਹੈ ਜੀ ਫਿਨਿਸ਼ਿੰਗ ਦੁਪੱਟੇ ਨੂੰ। ਲਓ ਜੀ, ਇਹ ਇਸ ਤਰ੍ਹਾਂ ਦਾ ਕਾਫੀ ਮਹਿਰੂਨ ਦਾ ਇਹ ਪ੍ਰਿੰਟ ਬਣਿਆ ਹੋਇਆ ਜੀ। ਉੱਪਰ ਸਾਰੇ ਸੂਟ ਦੇ ਤੁਹਾਨੂੰ ਇਸ ਤਰ੍ਹਾਂ ਆਰੀ ਦਾ ਵਰਕ ਮਿਲੂਗਾ ਜੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਆ, ਗਲੇ ਤੇ ਵੀ ਆਪਾਂ ਨੇ ਲੇਸ ਲਾ ਕੇ ਤੇ ਬਾਹਾਂ ਤੇ ਪੂਰੀ ਵਧੀਆ ਫਿਨਿਸ਼ਿੰਗ ਕੀਤੀ ਹੋਈ ਆ ਸੂਟ ਦੀ। ਤੇ ਇਹਦੇ ਇਹ ਆਲ ਓਵਰ ਸੂਟ ਰਹੇਗਾ ਜੀ।
ਇਹਦਾ ਆਲ ਓਵਰ ਸੂਟ ਦਾ ਜੇ ਤੁਸੀਂ ਵਿਦਆਊਟ ਦੁਪੱਟਾ ਲਓਗੇ ਜੀ ਤਾਂ ਗਿਆਰਾਂ ਸੌ ਰੁਪਏ ਪ੍ਰਾਈਸ ਹੈ। ਜੇ ਤੁਸੀਂ ਦੁਪੱਟੇ ਨਾਲ ਲਓਗੇ ਜੀ ਤਾਂ ਤੁਹਾਨੂੰ ਫਿਨਿਸ਼ਿੰਗ ਕਰਕੇ ਡਾਈ ਹੋ ਕੇ ਸਾਰਾ ਦੁਪੱਟਾ ਦੋ ਹਜ਼ਾਰ ਦੇ ਵਿੱਚ ਸੂਟ ਪੈ ਜਾਏਗਾ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਕਾਫੀ ਕਲਰ ਦਾ ਰੱਖਿਆ ਜੀ ਦੁਪੱਟਾ। ਇਹ 'ਚ ਕਾਫੀ ਤੇ ਮਹਿਰੂਨ ਦਾ ਕੰਬੀਨੇਸ਼ਨ ਸੀਗਾ। ਇਹਦੇ ਉੱਪਰ ਨਾ ਫਿਰ ਜਿਹੜੀ ਆਪਾਂ ਨੇ ਸ਼ਰਟ ਤੇ ਲਾਈਨਿੰਗ, ਸ਼ਰਟ ਤੇ ਜਿਹੜੀ ਕਾਟਨ ਦੀ ਲੇਸ ਲਾਈ ਆ, ਉਹੀ ਆਪਾਂ ਦੁਪੱਟੇ ਤੇ ਲਗਾਉਣੀ ਸੀ, ਤਾਂ ਕਰਕੇ ਆਪਾਂ ਨੇ ਕਾਫੀ ਦਾ ਦੁਪੱਟਾ ਰੱਖ ਕੇ ਜੀ ਮਹਿਰੂਨ ਕਲਰ ਦੀ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਇਹ ਨਹੀਂ ਹੋਊਗਾ ਜੀ ਵੀ ਆਪਾਂ ਸੂਟਾਂ ਤੇ ਹੋਰ ਕਾਟਨ ਲਾ ਦਾਂ, ਸੂਟਾਂ ਤੇ ਆਪਾਂ ਹੋਰ ਲੇਸ ਲਾਵਾਂਗੇ ਤੇ ਦੁਪੱਟਿਆਂ ਤੇ ਹੋਰ, ਸੇਮ ਤੁਹਾਨੂੰ ਲੇਸ ਮਿਲੇਗੀ ਜੀ ਲੱਗੀ ਹੋਈ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਨਾਂ ਦਾ ਬਰਬਰੀ ਦਾ ਸੂਟ। ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਇਹ ਚਨਾਰ ਦੀ ਬਰਬਰੀ ਦਾ ਸੂਟ ਰਹੇਗਾ ਜੀ। ਇਸ ਤਰ੍ਹਾਂ ਗਲੇ ਦਾ ਡਿਜ਼ਾਈਨ ਬਣਿਆ ਹੋਇਆ। ਦੇਖੋ, ਨਾਲ ਆਪਾਂ ਲੇਸ ਸਾਰੇ ਸੂਟਾਂ ਨੂੰ ਦਿੱਤੀ ਹੋਈ ਹੈ ਜੀ ਚਾਕਾਂ ਤੇ। ਪਤਾ ਕੀ, ਹੁਣ ਸਿੰਪਲ ਸੋਬਰ ਦੇ ਸੂਟ ਸੂਟ ਜ਼ਿਆਦਾ ਪਸੰਦ ਹੁੰਦੇ ਨੇ, ਬਸ ਇਕੱਲੇ ਗਲੇ ਦਾ ਡਿਜ਼ਾਈਨ ਹੀ ਜ਼ਿਆਦਾ ਵਧੀਆ ਬਣਾਉਣਾ ਪੈਂਦਾ ਆਪਾਂ ਨੂੰ। ਬਾਕੀ ਬਾਹਲਾ ਓਵਰ ਕਾਮ ਦਾਮ ਜਾਂ ਨਹੀਂ ਪਸੰਦ ਕਰਦੀ ਕੋਈ ਵੀ ਕਸਟਮਰ ਹੈ ਸਾਡੇ ਕੋਲੇ, ਸਿੰਪਲ ਲੁੱਕ ਦੇ ਸੂਟ ਮੰਗਦੇ ਨੇ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਪਿਓਰ ਸਿਲਕ ਦੇ ਵਿੱਚ ਤਿੰਨ ਮੀਟਰ ਦੀ ਸਲਵਾਰ ਦੀ ਫੈਬਰਿਕ ਮਿਲੂਗੀ ਜੀ। ਜਿਹੜੀ ਵੀ ਮੇਰੀ ਭੈਣ ਨੇ ਬਰਬਰੀ ਦਾ ਪ੍ਰਿੰਟਡ ਦੁਪੱਟੇ ਨਾਲ ਸੂਟ ਲੈਣਾ ਹੈ ਜੀ, ਤਾਂ ਤੁਸੀਂ ਮੇਰੇ ਕੋਲੋਂ ਪਿੱਕਾਂ ਵੀ ਲੈ ਸਕਦੇ ਹੋ, ਵੀਡੀਓ ਵੀ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਆਪਾਂ ਇਸ ਤਰ੍ਹਾਂ ਬਰਬਰੀ ਦਾ ਪ੍ਰਿੰਟਡ ਦੁਪੱਟਾ ਨਾਲ ਜੀ। ਲਓ ਜੀ, ਫੋਰ ਸਾਈਡ ਤੁਹਾਨੂੰ ਇਹ ਡਿਜ਼ਾਈਨ ਮਿਲੇਗਾ ਜੀ, ਵਿਚਕਾਰੋਂ ਇਹ ਸਕਿਨ ਹੈ। ਆਪਾਂ ਨੇ ਇਹ ਪ੍ਰਿੰਟਡ ਦੁਪੱਟੇ ਨੂੰ ਵੀ ਇਹ ਨਹੀਂ ਹੈਗਾ ਵੀ ਆਪਾਂ ਨੇ ਇਕੱਲੀ ਪੀਕੋ ਕਰਾਤੀ ਜੀ, ਪ੍ਰਿੰਟਡ ਦੁਪੱਟੇ ਨੂੰ ਵੀ ਪੂਰੀ ਵਧੀਆ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਲੇਸ ਲਾ ਕੇ ਸੂਟ ਨਾਲ। ਲਓ ਜੀ, ਬੱਤੀ ਸੌ ਪੰਜਾਹ ਰੁਪਏ ਵਿਦ ਦੁਪੱਟਾ ਤੁਹਾਨੂੰ ਸੂਟ ਰਹੇਗਾ ਜੀ। ਜਿਹੜੇ ਆਪਾਂ ਰੇਟ ਦੱਸ ਰਹੇ ਹਾਂ ਜੀ, ਉਹ ਵਿਦਆਊਟ ਸਟਿਚਿੰਗ ਦੱਸੇ ਜਾਣਗੇ, ਸਟਿਚਿੰਗ ਇਹਨਾਂ ਦੇ ਵਿੱਚ ਨਹੀਂ ਐਡ, ਕਈ ਭੈਣਾਂ ਸਟਿਚਿੰਗ ਨਹੀਂ ਕਰਵਾਉਂਦੀਆਂ। ਫਿਨਿਸ਼ਿੰਗ ਕਰਕੇ ਦੇਵਾਂਗੇ ਦੁਪੱਟੇ ਦੀ। ਬੱਤੀ ਸੌ ਪੰਜਾਹ ਰੁਪਏ ਤੁਹਾਨੂੰ ਇਹ ਚਨਾਰ ਦੀ ਬਰਬਰੀ ਦੀ ਸਾਰੀ ਫੈਬਰਿਕ ਮਿਲੇਗੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਨਾਂ ਦਾ ਬਲੈਕ ਸੂਟ। ਇਹਦੇ ਨਾਲ ਇਹਨਾਂ ਨੇ ਦੁਪੱਟਾ ਨਹੀਂ ਰੈਡੀ ਕਰਵਾਇਆ, ਕਿਉਂਕਿ ਦੁਪੱਟਾ ਬਲੈਕ ਦੁਪੱਟੇ ਆਮ ਕਸਟਮਰ ਕੋਲੇ ਹੁੰਦੀ ਨੇ। ਦੇਖੋ ਜੀ, ਇਹ ਟੀਸਟਾ ਦਾ ਸੂਟ ਰਹੇਗਾ, ਬਲੈਕ ਪ੍ਰਿੰਟ ਇਸ ਤਰ੍ਹਾਂ ਦਾ। ਲਓ ਜੀ, ਇਸ ਤਰ੍ਹਾਂ ਸਕਿਨ ਕਲਰ ਦੀ ਆਪਾਂ ਇਹਨੂੰ ਲੇਸ ਦਿੱਤੀ ਹੈ। ਦੇਖੋ, ਲੇਸ ਆਪਾਂ ਬਿਲਕੁਲ ਨਵੇਂ ਤੋਂ ਨਵੇਂ ਟ੍ਰੈਂਡ ਵਾਲੀ ਲੈ ਕੇ ਆਉਂਦੇ ਆ, ਇਹ ਨਹੀਂ ਹੈਗਾ ਵੀ ਪੁਰਾਣੀਆਂ ਜਿਹੀਆਂ ਲਾਈ ਜਾਵਾਂਗੇ। ਬਲੈਕ ਕਲਰ ਦੀ ਇਹਦੇ ਨਾਲ ਸਲਵਾਰ ਹੈ ਜੀ। ਦੇਖੋ ਜੀ, ਜੋ ਵੀ ਹੈ ਨਾ ਆਪਾਂ ਨੂੰ ਪਤਾ ਹੁੰਦਾ ਵੀ ਜਿਹੜੇ ਕੱਪੜੇ ਤੇ ਆਪਾਂ ਟਾਫਟਾ ਲਾਉਣਾ ਜੀ, ਉਹ 'ਤੇ ਟਾਫਟਾ ਲਾਉਂਦੇ ਆ। ਜਿਹੜੇ ਕੱਪੜੇ ਤੇ ਆਪਾਂ ਨੂੰ ਐ ਹੁੰਦਾ ਵੀ ਹੈ ਨਾ ਵੀ ਦੂਸਰੀ ਕਾਟਨ ਦੀ ਲਾਈਨਿੰਗ ਨਾਲ ਸਰ ਜੂਗਾ, ਤਾਂ ਕਾਟਨ ਦੀ ਲਾਈਨਿੰਗ ਲਾਉਂਦੇ ਆ, ਕਾਟਨ ਦੀ ਲਾਈਨਿੰਗ ਲਾਉਂਦੇ ਆ। ਕਾਟਨ ਦੀ ਲਾਈਨਿੰਗ ਵੀ ਜੀ ਅਸੀਂ ਉਹ ਲਾਉਂਦੇ ਆ ਵਿਮਲ ਦੀ ਵਧੀਆ ਵਾਲੀ, ਜਿਹੜੀ ਇਕੱਠੀ ਨਾ ਹੋਵੇ, ਧੋ ਕੇ ਆਪਣਾ ਕਾਰੀਗਰ ਜਿਹੜੀ ਹੈਗੀ ਹੈ ਲਾਈਨਿੰਗ ਲਾਉਂਦਾ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਇੱਕੀ ਸੌ ਰੁਪਏ। ਟੀਸਟਾ ਦਾ ਬ੍ਰਾਂਡ ਆ ਇਹ। ਬਾਕੀ ਤੁਸੀਂ ਮੈਸੇਜ ਕਰ ਲਿਓ ਵੀ ਇਹ ਸੂਟ ਮਿਲੂਗਾ ਜਾਂ ਨਹੀਂ ਮਿਲਦਾ। ਲਓ ਜੀ, ਇਸ ਤੋਂ ਬਾਅਦ ਇੱਕ ਬਰਬਰੀ ਦਾ ਇਹਨਾਂ ਨੇ ਆ, ਇਹਦੇ ਨਾਲ ਆਪਾਂ ਨੇ ਪ੍ਰਿੰਟਡ ਦੁਪੱਟਾ ਨਹੀਂ ਹੈਗਾ, ਖੁਦ ਦੁਪੱਟਾ ਰੈਡੀ ਕੀਤਾ। ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ, ਇਹ ਸੂਟ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ, ਕਾਫੀ ਰਿਸਪੌਂਸ ਮਿਲਿਆ ਇਹ ਸੂਟ ਦਾ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ।
ਲਓ ਜੀ, ਗੁਲਾਬੀ ਕਲਰ ਦੀ ਇਹਦੇ ਨਾਲ ਰਾਣੀ ਕਲਰ ਦੀ ਜਿਹੜੀ ਲੇਸ ਲਾਈ ਹੈ। ਇਹਦੇ ਨਾਲ ਆਫ ਵਾਈਟ ਹੈਗਾ ਜੀ ਸਲਵਾਰ ਦੀ ਫੈਬਰਿਕ ਤੇ ਆਪਾਂ ਦੁਪੱਟਾ ਕੀਤਾ ਇਹਦਾ ਟਾਈ ਡਾਈ। ਦੇਖੋ ਜੀ, ਬਹੁਤ ਸੋਹਣਾ। ਰਾਣੀ ਕਲਰ ਆਪਾਂ ਥੋੜਾ ਜਿਹਾ ਘੱਟ ਰੱਖਿਆ, ਕਿਉਂ ਇਹ ਜ਼ਿਆਦਾ ਨਾ ਭੜਕੀਲਾ ਹੋ ਜਾਂਦਾ ਫਿਰ ਜਦੋਂ ਆਪਾਂ ਰਾਣੀ ਕਲਰ ਜ਼ਿਆਦਾ ਕਰ ਦਿੰਦੇ। ਆਫ ਵਾਈਟ ਸਲਵਾਰ ਹੈ ਜੀ। ਆਪਾਂ ਇਸ ਤਰ੍ਹਾਂ ਫੋਰ ਸਾਈਡ ਸਾਰੇ ਕਲਰ ਸੂਟ ਵਾਲੇ ਪਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਸੂਟ ਨਾਲ ਦੀ ਆਪਾਂ ਨੇ ਰਾਣੀ ਕਲਰ ਦੀ ਲੇਸ ਲਾਈ ਹੈ ਜੀ। ਦੇਖੋ, ਪੂਰੀ ਵਧੀਆ ਫਿਨਿਸ਼ਿੰਗ ਹੋਏਗੀ ਜੀ ਦੁਪੱਟੇ ਦੀ। ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ ਰੱਖਿਆ ਜੀ। ਇਹ ਵੀ ਚਨਾਰ ਦੀ ਬਰਬਰੀ ਹੈ। ਇਹ ਤੁਸੀਂ ਸਾਡੇ ਕੋਲੋਂ ਮੈਸੇਜ ਕਰ ਲਿਓ ਜੀ। ਚਨਾਰ ਦੇ ਵਿੱਚ ਕਾਫੀ ਪ੍ਰਿੰਟ ਨੇ, ਜੋ ਵੀ ਤੁਹਾਨੂੰ ਪਸੰਦ ਹੋਇਆ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਓ। ਚਲੋ ਜੀ, ਇਹ ਹੋ ਗਏ ਸਟਿਚਿੰਗ ਕੀਤੇ ਹੋਏ ਸੂਟ ਜੀ। ਇਸ ਤੋਂ ਬਾਅਦ ਆਪਾਂ ਇੱਕ ਤੁਹਾਨੂੰ ਦਿਖਾਉਂਦੇ ਹਾਂ ਜੀ, ਚੰਦੇਰੀ ਮਲ ਆ ਗਈ ਫੈਬਰਿਕ। ਇੰਨੀ ਕੁ ਜ਼ਿਆਦਾ ਲਾਈਟ weight ਹੈ, ਇਹਦੇ ਵਿੱਚ ਕਲਰ ਮਿਲ ਜਾਣਗੇ। ਲਓ ਜੀ, ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਦੇਸੀ ਘਿਓ ਵਰਗੀ ਫੈਬਰਿਕ ਹੈ। ਲਾਈਨਿੰਗ ਤੁਸੀਂ, ਵੈਸੇ ਇਹ ਮਹਿੰਗਾ ਸੂਟ ਹੈ ਹਨਾ, ਚੀਜ਼ ਵਧੀਆ ਕੁਆਲਿਟੀ ਦੇਖੋ, ਬਿਲਕੁਲ ਲਾਈਟ weight। ਲਓ ਜੀ, ਮੁੱਠੀ ਦੇ ਵਿੱਚ ਆਉਣ ਵਾਲੀ ਫੈਬਰਿਕ ਹੈ ਇਹ। ਇਹਦਾ ਮਹਿਰੂਨ ਕਲਰ ਹੈ, ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ। ਲਓ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਮੈਚਿੰਗ ਸਲਵਾਰ ਰੱਖੀ ਹੈ। ਇਹ ਤੁਹਾਨੂੰ ਆਲ ਓਵਰ ਵੀ ਮਿਲ ਜੇਗਾ ਜੀ, ਮੈਚਿੰਗ ਵੀ ਮਿਲ ਜੇਗਾ। ਜੇ ਤੁਸੀਂ ਇਹਨੂੰ ਆਲ ਓਵਰ ਸੂਟ ਲਾਉਂਗੇ ਜੀ ਤਾਂ ਤੁਹਾਨੂੰ ਪਏਗਾ ਜੀ ਇਹ ਦੋ ਹਜ਼ਾਰ ਦਾ। ਜੇ ਤੁਸੀਂ ਇਹਨੂੰ all over sorry matching suit ਲਾਉਂਗੇ ਤਾਂ ਪਏਗਾ ਜੀ ਸੋਲਾਂ ਸੌ ਪੰਜਾਹ ਰੁਪਏ ਦਾ। ਹੁਣ ਤੁਹਾਡੀ ਚੋਇਸ ਆ, ਤੁਸੀਂ ਇਹਨੂੰ ਮੈਚਿੰਗ ਕਰਨਾ ਜਾਂ ਆਲ ਓਵਰ ਕਰਨਾ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ ਜੀ। ਈਸਟਾ ਬ੍ਰਾਂਡ ਦੀ ਤੁਹਾਨੂੰ ਇਹ ਜਿਹੜੀ ਹੈਗੀ ਹੈ ਫੈਬਰਿਕ ਮਿਲੇਗੀ। ਇਹਦੀ ਫੈਬਰਿਕ ਦਾ ਨਾਮ ਹੈਗਾ ਜੀ ਚੰਦੇਰੀ ਮਲ ਕਾਟਨ। ਇੰਨੀ ਕੁ ਜ਼ਿਆਦਾ ਵਧੀਆ ਸੌਫਟ ਵਾਲੀ ਫੈਬਰਿਕ ਹੈ। ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਮੈਚਿੰਗ ਵੀ ਮਿਲ ਜੂਗਾ ਜੀ ਤੁਹਾਨੂੰ, ਆਲ ਓਵਰ ਵੀ ਮਿਲ ਜੂਗਾ। ਲਓ ਜੀ, ਇਸ ਦੇ ਬਾਅਦ ਇੱਕ ਇਹਦੇ ਵਿੱਚ ਹੈਗਾ ਜੀ ਇਹ ਪਰਪਲ ਕਲਰ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਕਸਟਮਰ ਵੱਲੋਂ ਆਪਾਂ ਨੂੰ ਆਲ ਓਵਰ ਹੀ ਕਿਹਾ ਗਿਆ। ਇਹ ਵੀ ਚਾ ਚੰਦੇਰੀ ਮਲ ਦਾ ਹੈਗਾ ਜੀ। ਪ੍ਰਿੰਟ ਬਹੁਤ ਸੋਹਣਾ, ਪਰਪਲ ਕਲਰ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਦੇਖੋ, ਇਹ ਫੈਬਰਿਕ ਤਾਂ ਇੰਨੀ ਕੁ ਜ਼ਿੰਮੇਵਾਰੀ ਹੈ ਵੀ ਮੈਂ ਇਹਦਾ ਖੁਦ ਆਹ ਮੈਚਿੰਗ ਸੂਟ ਮੈਂ ਰੈਡੀ ਕਰਵਾਉਣਾ ਇਹਦੇ ਨਾਲ ਦਾ ਕਸਟਮਰ ਦਾ ਆਲ ਓਵਰ ਇਹ ਆਪਾਂ ਪੈਕ ਕਰ ਰੱਖਿਆ ਜੀ। ਦੇਖੋ, ਜੇ ਤੁਹਾਨੂੰ ਵੀ ਇਹ ਸੂਟ ਚਾਹੀਦੇ ਨੇ, ਇਹਦੇ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਚਾਰ ਕਲਰ ਆਪਣੇ ਕੋਲ ਇਸ ਟਾਈਮ ਮੈਨੂੰ ਲੱਗਦਾ ਅਵੇਲੇਬਲ ਹੈਗੇ ਨੇ। ਨਹੀਂ, ਤਿੰਨ ਕਲਰ ਹੀ ਨੇ ਜੀ, ਚੌਥਾ ਕਲਰ ਪਾਰਸਲ ਚਲਾ ਗਿਆ, ਵੀਡੀਓ ਤੋਂ ਪਹਿਲਾਂ ਹੀ ਚਲਾ ਗਿਆ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ ਫਰੋਜੀ ਕਲਰ। ਇਹ ਵੀ ਚੰਦੇਰੀ ਮਲ ਦੀ ਤੁਹਾਨੂੰ ਕਾਟਨ ਮਿਲੇਗੀ ਜੀ। ਬਹੁਤ ਸੋਹਣੀ ਫੈਬਰਿਕ ਹੈ। ਦੇਖੋ ਕਿੰਨਾ ਪਿਆਰਾ ਕਲਰ ਆ ਰਿਹਾ। ਇਹਨੂੰ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਦੇਖੋ, ਤਿੰਨ ਕਲਰ ਨੇ। ਇਹ ਵੀ ਆਪਣਾ ਆਰਡਰ ਵਾਲਾ ਸੂਟ ਹੈ ਜੀ। ਪੰਜ metre all over all over suit ਪਏਗਾ ਜੀ ਤੁਹਾਨੂੰ ਦੋ ਹਜ਼ਾਰ ਰੁਪਏ ਦਾ। ਮੈਚਿੰਗ ਸੂਟ ਪਏਗਾ ਤੁਹਾਨੂੰ ਸੋਲਾਂ ਸੌ ਪੰਜਾਹ ਰੁਪਏ ਦਾ। ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਹਾਨੂੰ ਸੂਟ ਚਾਹੀਦਾ ਲੈ ਸਕਦੇ ਹੋ। ਇਹ ਫੈਬਰਿਕ ਤਾਂ ਤੁਸੀਂ ਜਮਾ ਨਾ ਛੱਡੋ ਜੀ। ਇਹਦੇ ਵਿੱਚ ਤੁਸੀਂ ਮੈਥੋਂ ਪਿੱਕਾਂ ਲੈ ਸਕਦੇ ਹੋ। ਘੱਟੋ ਘੱਟ ਇਹਦੇ ਵਿੱਚ ਦਸ ਤੋਂ ਪੰਦਰਾਂ ਕਲਰ ਨੇ। ਜੇ ਤੁਹਾਨੂੰ ਪਸੰਦ ਹੈ ਤਾਂ ਲੈ ਲਓ।
ਚਲੋ ਜੀ, ਇਹਨਾਂ ਫੈਬਰਿਕਾਂ 'ਚ ਤੁਸੀਂ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਮੈਚਿੰਗ ਕਰਕੇ ਦੇਖ ਲਓ। ਜੇ ਤੁਹਾਨੂੰ ਐਂ ਵੀ ਹਨਾ ਵੀ ਆਲ ਓਵਰ ਸੂਟ ਕੋਸਟਲੀ ਪੈ ਜਾਂਦਾ, ਵੈਸੇ ਤਾਂ ਤਿੰਨ ਸਾਢੇ ਤਿੰਨ ਸੌ ਦਾ ਰੇਟ ਦਾ ਫਰਕ ਹੈ। ਜਿੱਥੋਂ ਤੱਕ ਮੈਨੂੰ ਵਧੀਆ ਲੱਗਿਆ ਜੀ, ਇਹ ਮੈਂ ਫੈਬਰਿਕ ਆਪ ਲੈ ਕੇ ਨਹੀਂ ਆਉਂਦੀ ਸੀ, ਕਸਟਮਰ ਫੋਟੋਆਂ ਦੀ ਆਪਣੇ ਸੂਟ ਬੁੱਕ ਹੋਏ, ਤੇ ਜਦੋਂ ਮੈਂ ਫੈਬਰਿਕ ਦੇਖੀ ਤਾਂ ਮੇਰਾ ਮਨ ਬਣ ਗਿਆ, ਮੈਂ ਆਪਦਾ ਸੂਟ ਵੀ ਨਾਲ ਹੀ ਲੈ ਆਈ। ਤੇ ਭੈਣਾਂ ਨੂੰ ਰਿਕੁਐਸਟ ਹੈ, ਜੇ ਤੁਸੀਂ ਨੇ ਐਵੇਂ ਦਾ ਸੂਟ ਲੈਣਾ ਜੀ ਤਾਂ ਜਲਦੀ ਜਲਦੀ ਆਪਣੇ ਸੂਟ ਲੈ ਕੇ ਬੁੱਕ ਕਰ ਲਓ। ਚਲੋ ਜੀ, ਮੈਨੂੰ ਪੂਰੀ ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਆ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਧੰਨਵਾਦ ਜੀ ਆਪਾਂ ਨੂੰ ਇੰਨਾ ਕੁ ਵਧੀਆ ਰਿਸਪੌਂਸ ਦੇਣ ਲਈ ਭੈਣਾਂ ਦਾ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਨਹੀਂ ਕੋਈ ਵੀ ਆਪਣੇ ਤੋਂ ਸਿੰਗਲ ਸੂਟ ਵੀ ਨਹੀਂ ਆਰਡਰ ਕੀਤਾ, ਤਾਂ ਪਲੀਜ਼ ਤੁਸੀਂ ਕਰਕੇ ਦੇਖੋ ਜੀ, ਤੁਹਾਨੂੰ ਫੈਬਰਿਕ ਪੂਰੀ ਵਧੀਆ ਤਸੱਲੀ ਨਾਲ ਦੇਵਾਂਗੇ, ਬਹੁਤ ਵਧੀਆ ਸੋਹਣਾ ਮਨੋਂ ਤੁਹਾਨੂੰ ਕੰਮ ਕਰਕੇ ਦੇਵਾਂਗੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਵੀਡੀਓ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।